ਫਰਵਰੀ ਵਿੱਚ ਮੌਸਮ ਬਦਲਦਾ ਹੈ ਤਾਂ ਪੰਜਾਬ ਦੇ ਕਿਸਾਨਾਂ ਲਈ ਬਹੁਤ ਵੱਡੀ ਆਫਤ ਜਿਹੜੀ ਆ ਉਹ ਸਾਹਮਣੇ ਆ ਜਾਂਦੀ ਹੈ। ਗੜੇਮਾਰੀ ਦੇ ਨਾਲ ਪੰਜਾਬ ਦੇ ਅੰਦਰ ਬਹੁਤ ਸੋਹਣੀ ਖੜ੍ਹੀ ਕਣਕ ਦੀ ਫਸਲ ਜਿਹੜੀ ਉਹ ਨੁਕਸਾਨੀ ਜਾਂਦੀ ਹੈ। ਕਣਕ ਦੇ ਨਾਲ ਨਾਲ ਵੱਡੇ ਪੱਧਰ 'ਤੇ ਸਬਜ਼ੀਆਂ ਦਾ ਵੀ ਨੁਕਸਾਨ ਹੁੰਦਾ ਹੈ। ਅੱਜ ਆਪਾਂ ਗੱਲ ਕਰਾਂਗੇ ਗੁਰਜੰਟ ਸਿੰਘ ਦੀ, ਜੋ ਡਕਾਲਾ ਪਿੰਡ ਦਾ ਰਹਿਣ ਵਾਲਾ ਹੈ। ਇਹ ਪਟਿਆਲੇ ਜ਼ਿਲ੍ਹੇ ਵਿੱਚ ਆਉਂਦਾ ਹੈ। ਇਸ ਕੋਲ 2 ਕੁ ਕਿੱਲੇ ਜ਼ਮੀਨ ਆਉਂਦੀ ਹੈ। ਗੁਰਜੰਟ ਸਿੰਘ ਦੀ ਇੱਕ ਮੁਟਿਆਰ ਧੀ, ਇੱਕ ਛੋਟਾ ਮੁੰਡਾ ਜੋ ਹਜੇ ਸਕੂਲ ਪੜ੍ਹਦਾ ਹੈ ਤੇ ਇੱਕ ਉਸਦੀ ਘਰਵਾਲੀ ਉਸਦੇ ਨਾਲ ਰਹਿੰਦੇ ਹਨ। ਗੁਰਜੰਟ ਸਿੰਘ ਦੀ ਘਰਵਾਲੀ ਅਕਸਰ ਬਿਮਾਰ ਹੀ ਰਹਿੰਦੀ ਹੈ। ਪਿਛਲੇ ਸਾਲ ਉਸਦੀਆਂ ਅੱਖਾਂ ਦਾ ਆਪਰੇਸ਼ਨ ਹੁੰਦਾ ਹੈ ਤੇ ਇਸ ਵਾਰ ਡਾਕਟਰ ਉਸਨੂੰ ਪਿੱਤੇ ਦੇ ਆਪਰੇਸ਼ਨ ਬਾਰੇ ਕਹਿ ਦਿੰਦਾ ਹੈ। ਡਾਕਟਰ ਉਸਨੂੰ ਕਹਿੰਦਾ ਹੈ ਕਿ ਤੁਹਾਨੂੰ ਪਿੱਤੇ ਦਾ ਆਪਰੇਸ਼ਨ ਜਲਦੀ ਹੀ ਕਰਵਾਉਣਾ ਪਵੇਗਾ, ਕਿਉਂਕਿ ਇਸ ਵਿੱਚ ਇੱਕ ਬਹੁਤ ਵੱਡੀ ਰਸੌਲੀ ਬਣ ਗਈ ਹੈ। ਗੁਰਜੰਟ ਆਪਣੇ ਘਰ ਦਾ ਖਰਚਾ ਮਸਾਂ ਹੀ ਕੱਢਦਾ ਸੀ। ਕਦੇ ਉਹ ਕਰਜ਼ਾ ਚੁੱਕਦਾ ਸੀ, ਕਦੇ ਆੜ੍ਹਤੀਏ ਤੋਂ ਮੰਗਦਾ ਸੀ। ਗੁਰਜੰਟ ਸਿੰਘ ਨੇ ਆਪਣੀ ਮੁਟਿਆਰ ਧੀ ਦਾ ਵਿਆਹ ਅਪ੍ਰੈਲ ਮਹੀਨੇ ਵਿੱਚ ਰੱਖਿਆ ਹੋਇਆ ਸੀ। ਉਸਨੇ ਸੋਚਿਆ ਸੀ, ਇਸ ਵਾਰ ਮੈਂ 15 ਕਿੱਲੇ ਹੋਰ ਜ਼ਮੀਨ ਠੇਕੇ 'ਤੇ ਲੈ ਕੇ ਵਾਹ ਲਵਾਂਗਾ ਤੇ ਆਪਣੀ ਧੀ ਦਾ ਵਧੀਆ ਵਿਆਹ ਕਰਾਂਗਾ। ਚਲੋ ਜੀ, ਗੁਰਜੰਟ ਨੇ 15 ਕਿੱਲੇ ਜ਼ਮੀਨ ਕਿਸੇ ਕਿਸਾਨ ਤੋਂ ਠੇਕੇ 'ਤੇ ਲੈ ਲਈ। ਉਸਨੇ ਸਾਰੀ ਜ਼ਮੀਨ ਵਿੱਚ ਝੋਨਾ ਉਗਾਇਆ। ਝੋਨਾ ਤਾਂ ਤੁਹਾਨੂੰ ਪਤਾ ਹੀ ਹੈ, ਬਹੁਤ ਸਾਰੀਆਂ ਸਪਰੇਆਂ ਭਾਲਦਾ ਹੈ ਜੋ ਮਹਿੰਗੀਆਂ ਹੁੰਦੀਆਂ ਹਨ। ਉਸਨੇ ਬਹੁਤ ਮਿਹਨਤ ਕਰਕੇ ਝੋਨੇ ਨੂੰ ਪਾਲਿਆ। ਜਦੋਂ ਝੋਨਾ ਵੱਢ ਕੇ ਮੰਡੀ ਵਿੱਚ ਸੁੱਟਿਆ ਤਾਂ ਸਰਕਾਰ ਨੇ ਉਸਦਾ ਝੋਨਾ ਲੈਤਾ ਹੀ ਨਹੀਂ। ਕਦੇ ਤਾਂ ਕਹਿ ਦੇਵੇ ਇਹ ਗਿੱਲਾ ਹੈ, ਕਦੇ ਕਹਿ ਦੇਵੇ ਇਹ ਤਾਂ ਵੈਰਾਈਟੀ ਨਹੀਂ ਜਿਹੜੀ ਅਸੀਂ ਭਾਲਦੇ ਹਾਂ। ਉਸਦਾ ਝੋਨਾ 2 ਮਹੀਨੇ ਮੰਡੀ ਵਿੱਚ ਰੁਲਦਾ ਰਿਹਾ। ਫਿਰ ਉਸਦੇ ਝੋਨੇ ਦਾ ਭਾਅ ਬਹੁਤ ਘੱਟ ਲੱਗਿਆ। ਅੱਧਾ ਤਾਂ ਝੋਨਾ ਉੱਥੇ ਹੀ ਖਰਾਬ ਹੋ ਗਿਆ, ਕਿਉਂਕਿ 2 ਮਹੀਨੇ ਤਾਂ ਮੰਡੀ ਵਿੱਚ ਹੀ ਪਿਆ ਰਿਹਾ। ਗੁਰਜੰਟ ਨੇ ਸਬਰ ਦਾ ਘੁੱਟ ਭਰਿਆ ਤੇ ਕਿਹਾ, ਚਲੋ ਜੋ ਵੱਟਿਆ ਸੋ ਖੱਟਿਆ। ਉਸ ਨੂੰ ਏਦਾਂ ਸੀ ਕਿ ਕਣਕ ਦਾ ਭਾਅ ਇਸ ਵਾਰ ਵਧੀਆ ਹੈ। ਉਸ ਨੂੰ ਲੱਗਿਆ ਸ਼ਾਇਦ ਇਹ ਘਾਟਾ ਮੇਰਾ ਕਣਕ ਵਿੱਚ ਪੂਰਾ ਹੋ ਜਾਵੇਗਾ। ਉਸਨੇ ਸੁਪਰ ਸੀਡਰ ਨਾਲ ਕਣਕ ਨੂੰ ਬੀਜਿਆ, ਕਿਉਂਕਿ ਸਰਕਾਰ ਨੇ ਪਰਾਲੀ ਨੂੰ ਅੱਗ ਲਾਉਣ 'ਤੇ ਮਨਾਹੀ ਕੀਤੀ ਸੀ। ਸੁਪਰ ਸੀਡਰ ਨਾਲ ਬੀਜੀ ਕਣਕ ਅੱਧੀ ਤਾਂ ਉੱਗਰੀ ਹੀ ਨਹੀਂ ਤੇ ਜੋ ਉੱਗਰੀ ਸੀ ਪਹਿਲਾਂ ਹੀ ਸੁੰਡੀ ਪੈ ਗਈ। ਫਿਰ ਉਸਨੇ ਸਾਰੀ ਕਣਕ ਵਾਹਤੀ ਤੇ ਦੁਬਾਰਾ ਤੋਂ ਬੀਜੀ, ਜਿਸ ਕਰਕੇ ਉਸਦਾ ਬਹੁਤ ਸਾਰਾ ਖਰਚਾ ਹੋਰ ਹੋ ਗਿਆ, ਕਿਉਂਕਿ ਤੁਹਾਨੂੰ ਤਾਂ ਪਤਾ ਹੀ ਹੈ ਡੀਜ਼ਲ ਤੇ ਪੈਟਰੋਲ ਦਾ ਭਾਅ ਅਸਮਾਨਾਂ ਨੂੰ ਛੂਹ ਰਿਹਾ ਹੈ। ਕਿਸਾਨ ਨੇ ਆਪਣੀ ਕਣਕ ਪੁੱਤਾਂ ਵਾਂਗੂ ਪਾਲੀ। ਜਦੋਂ ਇੱਕ ਮਹੀਨਾ ਕਣਕ ਨੂੰ ਵੱਢਣ ਦਾ ਰਹਿ ਗਿਆ ਤਾਂ ਰੱਬ ਨੇ ਕਣਕ ਤੇ ਗੜਿਆਂ ਦੀ ਮਾਰ ਕਰ ਦਿੱਤੀ ਤੇ ਸਾਰੀ ਕਣਕ ਬਰਬਾਦ ਹੋ ਗਈ। ਗੁਰਜੰਟ ਨੇ ਜਦੋਂ ਆਪਣੀ ਕਣਕ ਨੂੰ ਏਦਾਂ ਦੇਖਿਆ ਤਾਂ ਉਹ ਦੇਖ ਹੀ ਨਹੀਂ ਸਕਿਆ। ਉਹ ਭੁੱਬਾਂ ਮਾਰ ਕੇ ਰੋਣ ਲੱਗ ਗਿਆ, ਕਿਉਂਕਿ ਹਜੇ ਤਾਂ ਠੇਕੇ ਵਾਲਿਆਂ ਨੂੰ ਵੀ ਠੇਕਾ ਦੇਣਾ ਸੀ, ਕੁੜੀ ਦਾ ਵਿਆਹ ਸਿਰ 'ਤੇ ਸੀ ਤੇ ਉਸ ਕੋਲ 1 ਰੁਪਈਆ ਵੀ ਨਹੀਂ ਸੀ। ਝੋਨਾ ਵੀ ਉਹਦਾ ਬਹੁਤ ਘੱਟ ਰੁਪਈਆਂ 'ਚ ਵਿਕਿਆ ਸੀ, ਕਣਕ ਵੀ ਤਬਾਹ ਹੋ ਗਈ। ਇਸ ਕਰਕੇ ਉਹ ਡਿਪਰੈਸ਼ਨ ਵਿੱਚ ਚਲਾ ਗਿਆ ਤੇ ਉਸਨੇ ਆਖਿਰ ਆਤਮ ਹੱਤਿਆ ਕਰ ਲਈ।
ਤਾਂ ਦੋਸਤੋ, ਇਸ ਕਹਾਣੀ ਵਿੱਚ ਅਸੀਂ ਇਹ ਅਹਿਸਾਸ ਕਰਵਾਉਣਾ ਚਾਹੁੰਦੇ ਹਾਂ ਕਿ ਕਿੰਨਾ ਵੱਡਾ ਜਿਗਰਾ ਹੈ ਕਿਸਾਨ ਦਾ, ਜੋ ਇਹ ਸਭ ਕੁਝ ਝੱਲ ਜਾਂਦਾ ਹੈ। ਕੁਝ ਕਿਸਾਨ ਤਾਂ ਬਰਦਾਸ਼ਤ ਕਰਨ ਦੀ ਹੱਦ ਟੱਪ ਜਾਂਦੇ ਹਨ ਤੇ ਖੁਦਕੁਸ਼ੀਆਂ ਦੇ ਰਾਹ ਵੱਲ ਚਲੇ ਜਾਂਦੇ ਹਨ, ਜਿਵੇਂ ਕਿ ਆਪਾਂ ਤੁਹਾਨੂੰ ਕਹਾਣੀ ਵਿੱਚ ਦਿਖਾਇਆ ਹੈ ਕਿ ਗੁਰਜੰਟ ਸਿੰਘ ਆਤਮ ਹੱਤਿਆ ਕਰ ਲੈਂਦਾ ਹੈ, ਉਸ ਨੂੰ ਕੋਈ ਰਾਹ ਨਹੀਂ ਦਿਖਦਾ। ਕਿਸਾਨੀ ਦੇਖਣ ਨੂੰ ਹੀ ਚੰਗੀ ਲੱਗਦੀ ਹੈ, ਪਰ ਸਭ ਕੁਝ ਤਾਂ ਕੁਦਰਤ ਦੇ ਹੱਥ ਵਿੱਚ ਹੈ। ਕੀ ਪਤਾ ਕਦੋਂ ਸਭ ਕੁਝ ਕੀਤੇ ਕਰਾਏ ਤੇ ਪਾਣੀ ਫਿਰ ਜਾਵੇ ਤੇ ਉਸ ਦੀ ਸਾਰੀ ਫਸਲ ਮਿੱਟੀ ਵਿੱਚ ਰੁਲ ਜਾਵੇ। ਤੇ ਇੱਕ ਹੱਥ ਸਰਕਾਰ ਦਾ ਹੁੰਦਾ ਹੈ, ਜੋ ਆਪਣੀਆਂ ਨੀਤੀਆਂ ਅਪਣਾ ਕੇ ਕਿਸਾਨਾਂ ਦੀਆਂ ਫਸਲਾਂ ਨੂੰ ਘੱਟ ਰੇਟ ਤੇ ਖਰੀਦਦੀਆਂ ਹਨ। ਆਪਾਂ ਕਹਿ ਤਾਂ ਦਿੰਦੇ ਹਾਂ ਕਿ ਕਿਸਾਨ ਵਿਹਲੇ ਨੇ, ਧਰਨੇ ਤੇ ਬੈਠੇ ਹਨ, ਪਰ ਉਹ ਵੀ ਕੀ ਕਰਨ? ਜੇ ਧਰਨਾ ਨਹੀਂ ਲਾਉਂਦੇ ਤਾਂ ਸਰਕਾਰ ਉਹਨਾਂ ਨੂੰ ਨਾ ਤਾਂ ਕਣਕ ਦੇ ਪੈਸੇ ਦੇਣਗੇ ਤੇ ਨਾ ਹੀ ਉਹਨਾਂ ਦੀ ਵਧੀਆ ਮੁੱਲ ਦੀ ਫਸਲ ਖਰੀਦਣਗੇ। ਪੰਜਾਬ ਦੇ ਉਹਨਾਂ ਲੋਕਾਂ ਦਾ ਸਾਥ ਜ਼ਰੂਰ ਦਈਏ ਜਿਨ੍ਹਾਂ ਨੇ ਵੱਡੇ ਪੱਧਰ ਤੇ ਅੱਜ ਗੜੇਮਾਰੀ ਦਾ ਨੁਕਸਾਨ ਝੱਲਿਆ ਹੈ, ਜਿਨ੍ਹਾਂ ਦੇ ਘਰ ਦਾਣੇ ਆਉਣ ਦੀ ਉਮੀਦ ਜਿਹੜੀ ਸੀ ਉਹ ਨਾ ਮਾਤਰ ਰਹਿ ਗਈ ਹੈ, ਕਿਉਂਕਿ ਕਣਕ ਦੇ ਸਹਾਰੇ ਹੀ ਸਾਰਾ ਸਾਲ ਜਿਹੜੇ ਘਰਾਂ ਵਿੱਚ ਰੋਟੀ ਪੱਕਦੀ ਹੈ ਉਹ ਤਾਂ ਸਭ ਕੁਝ ਬਰਬਾਦ ਹੋ ਗਿਆ। ਆਪਾਂ ਕਿਸਾਨਾਂ ਦੇ ਨਾਲ ਖੜੀਏ ਤੇ ਸਰਕਾਰ ਨੂੰ ਵੀ ਆਪਣਾ ਫਰਜ਼ ਅਦਾ ਕਰਨ ਲਈ ਮਜਬੂਰ ਕਰੀਏ, ਕਿਉਂਕਿ ਜੇ ਕਿਸਾਨੀ ਜਿਉਂਦੀ ਰਹੂਗੀ ਤਾਂ ਹੀ ਪੰਜਾਬ ਖੁਸ਼ਹਾਲ ਰਹੂਗਾ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਹ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਹਰ ਇੱਕ ਨੂੰ ਇਹ ਪਤਾ ਚੱਲ ਸਕੇ ਕਿ ਕਿਸਾਨ ਕਿਵੇਂ ਆਪਣੀਆਂ ਜ਼ਮੀਨਾਂ ਨੂੰ ਪਾਲਦਾ ਹੈ ਤੇ ਬਰਬਾਦ ਹੁੰਦਿਆਂ ਦੇਖ ਕੇ ਕਿਵੇਂ ਅੱਜ ਕੱਲ੍ਹ ਕਿਸਾਨ ਖੁਦਕੁਸ਼ੀ ਕਰਨ ਵੱਲ ਜਾ ਰਿਹਾ ਹੈ।